NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬੇਟੀ ਔਰ ਜਵਾਈ ਸਾਹਿਬ, ਉਹ ਕੈਨੇਡਾ ਵਿਖੇ ਆਪਣਾ ਵਰਕ ਕਰਦੇ ਨੇ। ਸੋ ਬੜਾ ਖੁਸ਼ਹਾਲ ਪਰਿਵਾਰ ਔਰ ਬੜੇ ਮਿਹਨਤੀ। ਔਰ ਭਾਜੀ ਉਹਨਾਂ ਨੂੰ ਜਦੋਂ ਵੀ ਆਪਾਂ ਮਿਲੇ ਆ ਤਾਂ ਇਹ ਸੈਰ ਬੜੀ ਕਰਦੇ ਸਵੇਰ ਦੀ। ਔਰ ਅੱਜ ਕਿਸੇ ਵੀ ਡਾਕਟਰ ਦੇ ਕੋਲ ਆਪਾਂ ਜਾਣਾ ਤਾਂ ਦੋ ਕੁ ਗੱਲਾਂ ਬੜੀਆਂ ਦੱਸਦੇ ਨੇ। ਇੱਕ ਤਾਂ ਕਹਿੰਦੇ ਪਾਣੀ ਪੀਆ ਕਰੋ ਤੇ ਦੂਜੀ ਸੈਰ ਕਰਿਆ ਕਰੋ, ਸਾਈਕਲਿੰਗ ਕਰਿਆ ਕਰੋ, ਤੇ ਅੱਧੀ ਬਿਮਾਰੀ ਵੈਸੇ ਹੀ ਲੱਗ ਜਾਂਦੀ ਹੈ। ਤੇ ਰਾਜਨ ਭਾਜੀ ਹੁਣੀ ਜਿਹੜੇ ਮਤਲਬ ਇਸ ਸਾਡੇ ਇਲਾਕੇ ਦੇ ਅੰਦਰ ਇਹਨਾਂ ਨੇ ਬਿਰਤ ਪਾਈ ਹੈ, ਤੇ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਇਹ ਚੀਜ਼ ਸਿੱਖ ਕੇ ਤੁਰਨਾ ਚਾਹੀਦਾ। ਬੜੇ ਮਠੋਲੜੇ ਨੇ, BBMB ਦੇ ਵਿੱਚ ਡੋਜ਼ਰ ਆਪਰੇਟਰ ਨੇ, ਵੱਡੀਆਂ ਮਸ਼ੀਨਾਂ ਚਲਾਉਂਦੇ ਨੇ ਭਾਈ ਸਾਹਿਬ। ਤੇ ਹੁਣ ਮੈਂ ਬੇਨਤੀ ਕਰਾਂ। ਇਸ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਭਾਜੀ ਕਰਨੈਲ ਸਿੰਘ ਜੀ ਪ੍ਰਧਾਨ ਸਾਹਿਬ ਤੇ ਭਾਜੀ ਕਮਲ ਕਿਸ਼ੋਰ ਸੰਧੂ ਜੀ ਹੋਰਾਂ ਨੇ ਕਿਹਾ ਵੀ ਸੰਗਰਾਂਦ ਦੀਆਂ ਵਧਾਈਆਂ ਦੇਣੀਆਂ ਸੰਗਤ ਨੂੰ ਮੇਰੇ ਵੱਲੋਂ, ਕਿਉਂਕਿ ਉਹ ਕੈਨੇਡਾ ਵਿਖੇ ਪਹੁੰਚੇ ਨੇ ਪਰਿਵਾਰ ਸਮੇਤ, ਤੇ ਸਾਰੀ ਸੰਗਤ ਨੇ ਪ੍ਰਵਾਨ ਕਰਨੀ ਉਹਨਾਂ ਦੀਆਂ ਵਧਾਈਆਂ ਨੂੰ। ਤੇ ਇੱਕ ਬੇਨਤੀ ਹੈਗੀ, ਅਨਾਉਂਸਮੈਂਟ ਹੈ, ਗੁਰਪ੍ਰੀਤ ਸਿੰਘ ਜੀ ਨੇ ਪੰਜਾਬ ਡੇਅਰੀ ਵਾਲੇ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਸੈਕਟਰ 2 ਤਲਵਾੜਾ ਤੋਂ ਉਹਨਾਂ ਨੇ 20 ਤੋਂ ਲੈ ਕੇ 25 ਜੂਨ ਤੱਕ ਆ ਜਿਹੜੀ 20 ਤੋਂ 25 ਜੂਨ ਤੱਕ ਤਖਤ ਸ੍ਰੀ ਪਟਨਾ ਸਾਹਿਬ ਦੀ ਯਾਤਰਾ ਕਰਵਾਉਣੀ ਸੰਗਤਾਂ ਨੂੰ। ਤੇ ਜਿਸ ਵੀ ਸੰਗਤ ਦਾ ਮਨ ਬਣਦਾ, ਵਿਚਾਰ ਬਣਦਾ, ਕੋਈ ਸਮਾਂ ਕੱਢਿਓ। ਪ੍ਰਤੀ ਵਿਅਕਤੀ 4000 ਦਾ ਖਰਚਾ ਹੈ। ਟੌਪ ਕਲਾਸ ਦੀਆਂ ਬੱਸਾਂ ਹੋਣਗੀਆਂ, ਸਾਰਾ ਵਧੀਆ ਕਹਿੰਦੇ ਪ੍ਰਬੰਧ ਹੋਏਗਾ। ਤੇ ਜਿਸ ਵੀ ਸੰਗਤ ਨੇ ਕੋਈ ਮਨ ਬਣਾਇਆ ਜਾਣਾ ਹੋਵੇ ਤੇ ਆਪਾਂ ਬਾਹਰ ਨੋਟਿਸ ਬੋਰਡ ਤੇ ਉਹਨਾਂ ਦਾ ਕੰਟੈਕਟ ਨੰਬਰ ਜਿਹੜਾ ਲਗਾ ਦੇਣਾ ਹੈ। ਰਜਿੰਦਰ ਭਾਜੀ ਉਹਨਾਂ ਨੂੰ ਵੀ ਪਤਾ ਇਸ ਕੰਟੈਕਟ ਨੰਬਰ ਦਾ, ਤੇ ਤੁਸੀਂ ਦੇਖ ਲਿਓ, ਉਹਨਾਂ ਨੂੰ ਕੰਟੈਕਟ ਕੀਤਾ ਜਾ ਸਕਦਾ। ਤੇ ਇੱਕ ਦੋ ਦਿਨ ਦੇ ਅੰਦਰ ਦੱਸ ਦਿੱਤਾ ਜਾਵੇ ਤਾਂ ਕਿ ਅਗਲੀ ਜਿਹੜੀ ਹੈ ਯੋਜਨਾ ਜੋ ਵੀ ਹੈ ਉਹ ਵਧੀਆ ਢੰਗ ਨਾਲ ਬਣਾਈ ਜਾ ਸਕੇ। ਇੱਕ ਇਹ ਬੇਨਤੀ ਹੈ। ਹੁਣ ਸਾਰੀ ਸੰਗਤ ਦਾ ਧੰਨਵਾਦ ਕਰਨਗੇ ਸਾਡੇ ਪ੍ਰਧਾਨ ਸਾਹਿਬ ਮਾਨਯੋਗ ਸ਼੍ਰੀ ਕਰਨੈਲ ਸਿੰਘ ਜੀ। ਬਹੁਤ ਨਿਮਤੇ ਸੁਭਾਅ ਦੇ ਮਾਲਕ ਨੇ, ਘੱਟ ਬੋਲਦੇ ਨੇ, ਅਸਰਦਾਇਕ ਗੱਲ ਕਰਦੇ ਨੇ ਪ੍ਰਧਾਨ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸੰਗਤ ਦਾ ਦਿਹਾੜਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਸਾਰੇ ਹੀ ਦਿਨ ਮਤਲਬ ਕਿ ਸਾਡੇ ਵਾਸਤੇ ਵਧੀਆ ਹੈ। 26 ਜਨਵਰੀ 1950 ਤੋਂ ਪਿੱਛੇ ਜਿਹੜੇ ਦਿਨ ਸੀਗੇ ਉਹ ਮਾੜੇ ਸੀਗੇ। ਜਦੋਂ ਸੰਵਿਧਾਨ ਲਾਗੂ ਹੋ ਗਿਆ, ਫਿਰ ਸਾਰੇ ਹੀ ਸਾਡੇ ਵਾਸਤੇ ਦਿਨ ਵਧੀਆ ਹੈ। ਤੇ ਬਾਕੀ ਸੰਗਤਾਂ ਜਿੰਨੇ ਵੀ ਕਦਮ ਚੱਲ ਕੇ ਆਈਆਂ ਵਾ, ਕਮੇਟੀ ਮੈਂਬਰਾਂ ਦੇ ਸਿਰ ਮੱਥੇ ਆ। ਬਾਕੀ ਅਸੀਂ ਸਿਰਫ ਇੱਕ ਅਪੀਲ ਸੰਗਤਾਂ ਦੇ ਚਰਨਾਂ ਵਿੱਚ ਕਰਨੀ ਆ ਕਿ ਸਾਡੇ ਕੋਲ ਮੈਡਮ ਪੁਸ਼ਪਾ ਦੇਵੀ, ਉਹ ਪਿੱਛੇ ਬੈਠੇ ਆ, ਇਹ ਆਏ ਸੀਗੇ। ਇਹਨਾਂ ਨੇ ਅਪੀਲ ਕੀਤੀ ਗੁਰੂ ਘਰ ਵਾਸਤੇ, ਤੇ ਜਦੋਂ ਗੁਰੂ ਘਰ ਦੇ ਵਿੱਚ ਅਪੀਲ ਕੀਤੀ ਤਾਂ ਗੁਰੂ ਦੀਆਂ ਬਖਸ਼ਿਸ਼ਾਂ ਤਾਂ ਹੈ ਹੀ ਬਹੁਤ ਹੈ। ਇਹ ਕਹਿੰਦੇ ਮੈਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਦੋਹੇ ਅੱਖਾਂ ਤੋਂ, ਬਾਕੀ ਧੁੰਦਲਾਪਨ ਜ਼ਿਆਦਾ ਨਜ਼ਰ ਆਉਂਦਾ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਸੰਗਰਾਂਦ ਹੈਗੀ ਆ ਤੇ ਗੁਰੂ ਘਰ ਆ ਜਿਓ, ਅਸੀਂ ਅਪੀਲ ਕਰ ਦਿਆਂਗੇ। ਤੇ ਇਹਨਾਂ ਦੇ ਮਤਲਬ ਕਿ ਦੋਹੇ ਅੱਖਾਂ ਦੇ ਵਿੱਚ ਲੈਂਜ ਪਾਉਣੇ ਆ, ਤੇ ਕੱਲ੍ਹ ਜਾਂ ਪਰਸੋਂ ਅਸੀਂ ਡਾਕਟਰ ਮਨਮੋਹਨ ਸਿੰਘ ਨੂੰ ਚੈੱਕ ਕਰਾਉਣਾ ਹੈ। ਤੇ ਉਹਦੇ ਵਾਸਤੇ ਜੋ ਵੀ ਸੰਗਤਾਂ ਆਪਣਾ ਸਹਿਯੋਗ ਕਰਨਗੀਆਂ, ਸਿਰ ਮੱਥੇ ਆ। ਤੇ ਆਪਣੇ ਐਕਸੀਅਨ ਰਾਜਕੁਮਾਰ ਬਿਰਦੀ ਸਾਹਿਬ, ਉਹਨਾਂ ਨੇ 1000 ਰੁਪਇਆ ਕਿਹਾ ਸੀਗਾ ਕਿ ਮੇਰੇ ਵੱਲੋਂ ਪਾ ਲਿਓ, ਤੇ 10 ਵੱਲੋਂ 500 ਰੁਪਈਆ ਹੈਗਾ। ਜੋ ਵੀ ਸੰਗਤਾਂ ਨੇ ਦੇਣਾ, ਔਰ ਜਰਨੈਲ ਭਾਟੀਆ ਸਾਹਿਬ ਕੋਲੋਂ ਵੀ 500 ਰੁਪਏ ਦੀ ਸੇਵਾ ਉਹਨਾਂ ਨੇ ਦੇ ਦਿੱਤੀ ਹੈ। ਤੇ ਅਸੀਂ ਮਤਲਬ ਕਿ ਕੋਸ਼ਿਸ਼ ਕਰਾਂਗੇ ਕਿ ਇਸ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਦੋਹਾਂ ਅੱਖਾਂ ਤੋਂ ਹੀ ਪੂਰੀ ਤਰ੍ਹਾਂ ਨਜ਼ਰ, 6/6 ਨਜ਼ਰ ਇਹਨਾਂ ਦੀ ਕਰਨੀ ਹੈ। ਤੇ ਸੰਗਤਾਂ ਦਾ ਸਹਿਯੋਗ ਚਾਹੀਦਾ ਵਾ, ਮਾਲਕ ਦਾ ਸਹਿਯੋਗ ਚਾਹੀਦਾ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਹਾੜ ਮਹੀਨੇ ਦੀ ਸੰਗਰਾਂਦ ਸ੍ਰੀ ਗੁਰੂ ਰਵਿਦਾਸ ਮੰਦਰ ਸੈਕਟਰ 3 ਤਲਵਾੜਾ ਵਿਖੇ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਈ ਜਾ ਰਹੀ ਹੈ ਜੀ।
ਆਪਾਂ ਧਿਆਨ ਤੇ ਰੱਖਣਾ ਹੈ, 9 ਵੱਜ ਗਏ ਨੇ ਤੇ ਸਾਰੀਆਂ ਸੰਗਤਾਂ ਨੇ ਛੁੱਟੀਆਂ ਵੀ ਸਮੇਂ ਸਿਰ ਪ੍ਰਾਪਤ ਕਰਨੀਆਂ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ, ਸਗਲ ਜੀਆ ਸਰਨਾਗਤੀ, ਪ੍ਰਭ ਪੂਰਨ ਕਾਮ ਦੇ ਮਹਾਂਵਾਕ ਅਨੁਸਾਰ ਸਤਿਕਾਰਯੋਗ ਭਾਈ ਸਾਹਿਬ ਰਾਜਨ ਕੁਮਾਰ ਜੀ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਹਾਂਜੀ, ਤਸ਼ਰੀਫ ਫਰਮਾ। ਅੱਛਾ, ਇਸ ਭਾਜੀ ਰਾਜਨ ਕੁਮਾਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸਨਮਾਨ ਕਰਨਾ ਹੈ ਸਾਡੇ ਬੜੇ ਸਤਿਕਾਰਯੋਗ ਨਗਰ ਕੌਂਸਲ ਤਲਵਾੜਾ ਦੇ ਪ੍ਰਧਾਨ ਸਾਹਿਬ ਸ਼੍ਰੀ ਆਸ਼ੂ ਅਰੋੜਾ ਜੀ। ਉਹਨਾਂ ਦਾ ਗੁਰਮੁਖ ਪਰਿਵਾਰ ਪਹੁੰਚਿਆ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਜੀ ਆਇਆਂ। ਤੇ ਪਰਿਵਾਰ ਨੂੰ ਬੇਨਤੀ ਹੈ ਕਿ ਸ਼੍ਰੀ ਆਸ਼ੂ ਅਰੋੜਾ ਜੀ, ਸਾਡੇ ਪ੍ਰਧਾਨ ਸਾਹਿਬ ਨਗਰ ਕੌਂਸਲ ਤਲਵਾੜਾ ਦੇ, ਉਹਨਾਂ ਦੇ ਧਰਮ ਪਤਨੀ ਭੈਣ ਜੀ ਹੋਰਾਂ ਨੂੰ ਬੇਨਤੀ ਹੈ ਕਿ ਉਹ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨ ਦੇ ਲਈ ਜ਼ਰੂਰ ਤਸ਼ਰੀਫ ਫਰਮਾ ਹੋਣ। ਭੈਣ ਜੀ ਸੁਦੇਸ਼ ਕੁਮਾਰ, ਸੁਦੇਸ਼ ਕੌਰ, ਕੀਰਤਨ ਇੰਚਾਰਜ ਨੇ ਗੁਰੂ ਘਰ ਦੇ। ਐਸੀ ਰਾਸ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਹਾਂਜੀ, ਬੈਠੋ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।